ਹੁਸ਼ਿਆਰਪੁਰ ਦੇ ਸਿਹਤ ਵਿਭਾਗ ਵੱਲੋਂ ਮਹਿਲਾ ਮਾਰਲ ਟਾਊਨ 'ਚ ਮੌਜੂਦ ਫੂਡ ਸਟਰੀਟ ਮਾਰਕੀਟ ਵਿਖੇ ਪਹੁੰਚ ਕੇ ਰੇੜੀ ਵਾਲਿਆਂ ਦੀ ਚੈਕਿੰਗ ਕੀਤੀ ਗਈ ਤੇ ਖਰਾਬ ਸਮਾਨ ਨੂੰ ਨਸ਼ਟ ਕਰਵਾਇਆ ਗਿਆ ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਰੇੜੀ ਵਾਲਿਆਂ ਦੇ ਜਿੱਥੇ ਫੂਡ ਲਾਇਸੈਂਸ ਚੈੱਕ ਕੀਤੇ ਗਏ ਉੱਥੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਵੱਲੋਂ ਸ਼ੁਰੂ ਕੀਤੇ ਮਿਸ਼ਨ ਤੰਦਰੁਸਤ ਪੰਜਾਬ ਨੂੰ ਨੇਪੜੇ ਚੜ੍ਹਨ ਲਈ ਸਰਕਾਰੀ ਹਦਾਇਤਾਂ ਦੀ ਇਨਬਿਨ ਪਾਲਣਾ ਕਰਨ ਲਈ ਵੀ ਪ੍ਰੇਰਿਆ ਪਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਜ਼िला ਸਿਹਤ ਅਫਸਰ ਡਾਕਟਰ ਭਾਟਗਿਆ ਨੇ ਕਿਹਾ ਕਿ ਸਮੇਂ-ਸਮੇਂ ਤੇ ਹੁਸ਼ਿਆਰਪੁਰ ਸਿਹਤ ਵਿਭਾਗ ਜ਼ਿਲ੍ਹੇ ਦੇ ਵਾਕਫਾ ਕਿ ਇਲਾਕਿਆਂ 'ਚ ਜਾ ਕੇ ਰੇੜੀਆਂ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕਰਦਾ ਹੈ ਤੇ ਖਰਾਬ ਹੋ ਚੁੱਕੇ ਸਮਾਨ ਨੂੰ ਵਿਨਾਸ਼ਤ ਕੀਤਾ ਜਾਂਦਾ ਹੈ। ਉਨ੍ਹਾਂ ਕਿਹਾ ਕਿ ਸਿਹਤ ਵਿਭਾਗ ਲੋਕਾਂ ਨੂੰ ਸਾਫ਼-ਸੁਥਰਾ ਖਾਦ ਪਦਾਰਥ ਮਹਈਆ ਕਰਵਾਉਣ ਲਈ ਵਚਨਬੱਧ ਹੈ ਤੇ ਕਿਸੇ ਵੀ ਵਿਅਕਤੀ ਨੂੰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਨਹੀਂ ਦੇਵੇਗਾ। ਹੁਸ਼ਿਆਰਪੁਰ ਤੋਂ ਨਵਰਾੰਗ ਚੈਨਲ ਲਈ ਦਜੀਤ ਅਜਨੂਹਾ ਦੀ ਵਿਸ਼ੇਸ਼ ਰਿਪੋਰਟ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦਾ ਉਪਰਾਲਾ ਆਇਆ ਹੈ ਸਿਹਤਮੰਦ ਪੰਜਾਬ। ਪੂਰੇ ਤੈਤ ਪੰਜਾਬ ਨੇ ਸਾਰੇ ਜ਼ਿਲ੍ਹਿਆਂ 'ਚ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਜਿਸ ਵਿੱਚ ਲੋਕਾਂ ਨੂੰ ਕੁਆਲਟੀ ਦਾ ਫੂਡ ਮਿਲੇ ਔਰ ਨਾਲ ਹੀ ਜਿਹੜੀ ਹੈ ਹਾਈਜਨ ਦੇ ਨਾਲ ਕੰਪਰੋਮਾਈਜ਼ ਨਾ ਆਏ। ਪੂਰੇ ਤੈਤ ਸਾਨੂੰ ਸਾਡੇ ਕਮਿਸ਼ਨਰ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਅਤੇ ਮੌਜੂਦਾ ਐਮਐਲਏ ਸਾਹਿਬ ਸਾਰਿਆਂ ਨੇ ਹਦਾਇਤਾਂ ਸਖਤ ਜ਼ਾਇਸਤਾ ਔਰ ਨਿਰਦੇਸ਼ ਦਿੱਤੇ ਹੋਏ ਆ। ਕਿ ਤੁਸੀਂ ਜਗਾ ਜਗਾ ਜਾ ਕੇ ਤਿੰਨੇ ਸੈਕਟਰ ਹੁਸ਼ਿਆਰਪੁਰ ਚਾਹੇ ਉਹ ਦਸੂਆ ਮਕੇਰੀਆਂ ਹੋਣ ਚਾਹੇ ਗਟਸ਼ੰਕਰ ਔਰ ਚਾਹੇ ਹੁਸ਼ਿਆਰਪੁਰ ਸਿਟੀ ਹੋਵੇ ਉੱਥੇ ਜਾ ਕੇ ਛਾਪੇਮਾਰੀ ਕਰੋ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਏ ਇਸ ਤਹਿ ਤਹੀ ਹਰ ਰੋਜ਼ ਕਿਧਰ ਨਾ ਕਿਧਰ ਜਾ ਕੇ ਹਰ ਸੈਕਟਰ ਦੇ ਵਿੱਚ ਜਾ ਰਹੇ ਹਾਂ ਉnde ਫਾਸਟ ਫੂਡ ਦੀ ਰੇਡੀਆਂ ਖਾਸ ਕਰ ਜਿੱਥੇ ਬੰਦਾ ਵਿਆ ਜਾਂ ਉਹਨਾਂ ਦੇ ਘਰਾਂ ਵਿੱਚ ਜਿੱਥੇ ਸਮਾਨ ਸਾਰਾ ਤਿਆਰ ਹੁੰਦਾ ਆ ਉੱਥੇ ਵੀ ਜਾ ਕੇ ਜੇ ਜਗਾ ਜਗਾ ਛਾਪੇਮਾਰੀ ਕਰ ਰਹੇ ਹਾਂ ਔਰ ਕਈ ਜਗ੍ਹਾ ਤੇ ਜਿੱਥੇ ਸਾਨੂੰ ਸੰਤੁਸ਼ਟੀ ਮਿਲੀ ਹੈ ਲੇਕਿਨ ਕਈ ਜਗ੍ਹਾ ਤੇ ਸਾਨੂੰ ਹਾਈਜਨ ਕੰਡੀਸ਼ਨ ਦਾ ਬੜਾ ਮਾੜਾ ਹਾਲ ਦਿਖਿਆ ਆ ਜਿਹੜੇ ਕਿ ਇਹ ਉਜਾਗਰ ਵੀ ਕਰ ਰਹੇ ਆ ਉਹਨਾਂ ਦੇ ਅਸੀਂ ਉਹਨਾਂ ਨੂੰ ਚਲਾਨ ਵੀ ਕਟੇ ਆ ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ ਇੰਪਰੂਵਮੈਂਟ ਨੋਟਿਸ ਜਿਹਦੇ ਬਾਰੇ ਅਸੀਂ ਦੁਬਾਰਾ ਉਹਨਾਂ ਨੂੰ ਮਿਲਾਂਗੇ ਔਰ ਉਹਨਾਂ ਦੇ ਦੁਬਾਰਾ ਚੈਕਿੰਗ ਕਰਾਂਗੇ ਔਰ ਉਹਨਾਂ ਦੇ ਕਈ ਜਿਨ੍ਹਾਂ ਤੇ ਅਸੀਂ ਸੈਂਪਲ ਲਿੱਤੇ ਆ ਉਹ ਲੈਬਾਰਟਰੀ ਚ ਭੇਜ ਦਿੱਤੇ ਗਏ ਆ ਔਰ ਉਹਦੇ ਸਾਹਮਣਾਂ ਵਾਲੀ ਸਹੀ ਕਾਰਵਾਈ ਹੈ ਬੰਦੀ ਕਾਰਵਾਈ ਉਹਨਾਂ ਦੇ ਅਗੇਂਸਟ ਕਰਾਂਗੇ ਡਾਕਟਰ ਸਾਹਿਬ ਪਿੱਛੇ ਜਿਹੇ ਮੋਮੋਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਬਹੁਤ ਰੋਲਾ ਰਿਆ ਰੋਲਾ ਪਿਆ ਕਿ ਮੋਮੋਸ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਗਲਤ ਸਰਵ ਕੀਤਾ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਇਸ ਕੰਨੀ ਕੁ ਇਸ ਤਰ੍ਹਾਂ ਦਾ ਮਾਮਲਾ ਹੈ ਹੁਸ਼ਿਆਰਪੁਰ ਚ ਜਿੰਨੀ ਵੀ ਜਗ੍ਹਾ ਅਸੀਂ ਦੇਖਿਆ ਮੋਸਟ ਆਫ ਦਿ ਟਾਈਮ ਸਾਨੂੰ ਮਟੀਰੀਅਲ ਤਾਂ ਠੀਕ ਹੀ ਲੱਗਾ ਆ ਲੇਕਿਨ ਉਹਨਾਂ ਵੱਲੋਂ ਜਿਹੜੀ ਹਾਈਜਨ ਕੰਡੀਸ਼ਨਸ ਹੈ ਉਹ ਨਹੀਂ ਮੇਨਟੇਨ ਕੀਤੇ ਜਾ ਰਹੇ ਆ ਇਹਨਾਂ ਬਾਰੇ ਅਸੀਂ ਇਹਨਾਂ ਨੂੰ ਜਿੰਨੇ ਸਟ੍ਰੀਟ ਫੂਡ ਹੈਗੇ ਵੈਂਡਰਸ ਇਹਨਾਂ ਨੂੰ ਅਸੀਂ ਦੋ ਵਾਰੀ ਟ੍ਰੇਨ ਜਿਹੜੇ ਚ ਉਹਨਾਂ ਨੂੰ ਇੱਕ ਤੇ ਰਜਿਸਟ੍ਰੇਸ਼ਨ ਲਾਇਸੈਂਸ ਬਾਰੇ ਵੀ ਸਮਝਾਇਆ ਸੀ ਔਰ ਦੂਸਰਾ ਜਿਹੜਾ ਹਾਈਜਨ ਕੰਡੀਸ਼ਨ ਬਾਰੇ ਵੀ ਸਮਝਾਇਆ ਸੀ ਲੇਕਿਨ ਜਿੰਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਸਮਝਾਣਾ ਪੈਣਾ ਹੈ ਉਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਅਸੀਂ ਇਹ ਉਪਰਾਲੇ ਵਿੱਚ ਲੱਗੇ ਰਵਾਂਗੇ ਲਗਾਤਾਰ ਸਿਹਤ ਪ੍ਰੋਗਰਾਮ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜਿਵੇਂ ਤੁਸੀਂ ਅਸਰ ਟ੍ਰੇਨਿੰਗ ਕੀਤੀ ਵੀ ਜਾਂਦੀ ਹੈ ਅਕਸਰ ਮਿਲੀਆਂ ਦੇ ਵਿੱਚ ਵੀ ਤੁਸੀਂ ਆ ਕੇ ਇਹਨਾਂ ਨੂੰ ਅਵੇਅਰ ਕਰਦੇ ਹੋ ਬਾਰ-ਬਾਰ ਅਵੇਅਰ ਕਰਦੇ ਹੋ ਕਿ ਸਿਰ ਤੇ ਕੈਪ ਜਾਂ ਹੱਥਾਂ ਦੇ ਵਿੱਚ ਗਲਵਜ਼ ਪਾ ਕੇ ਰੱਖਿਆ ਜਾਣ ਪਰ ਬਾਅਦ ਵੀ ਇਸ ਦੇ ਬਾਰ-ਬਾਰ ਅਵੇਅਰ ਕਰਨ ਦੇ ਬਾਵਜੂ देखो ਇਸਰਾ ਹੈ ਕਿ ਪਹਿਲੇ ਸਾਡਾ ਜਿਹੜਾ ਫੂਡ ਸੇਫਟੀ ਨਹੀਂ ਆ ਮੈਂ ਇਹ ਕਹਿੰਦਾ ਆ ਕਿ ਉਹਨਾਂ ਨੂੰ ਸਮਝਾਇਆ ਜਾਵੇ ਔਰ ਜੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਉਹ ਸਮਝਦੇ ਤੇ ਫਿਰ ਇਹਨਾਂ ਦੇ ਅਗੇਂਸਟ ਅਸੀਂ ਮਜਬੂਰ ਹੋਵਾਂਗੇ ਕਿ ਸਾਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਪੈ ਸਕਦੀ ਹੈ